ਤਾਂ ਉਹ ਜੀ ਗਾ ਨਾਮ ਨੂੰ ਪਵਾ ਰਹੀ ਸੀ ਉਹ ਆ ਬੁੱਤ ਰਬਦਾ ਹੋਇਆ ਆਉਂਦੇ ਆ ਇਹ ਤੇ ਜੀ ਲਾ ਲੰਗੇ ਆਉਂਦੇ ਹੀ ਪੈ ਲੈਂਦਾ ਨਹੀਂ ਯਾ ਤੇ ਨਾਮ ਆਉਂਦੇ ਆ ਮਮਾ ਆਉਂਨੇ ਤੋਇਆ ਮਾਰਤਾ ਸੌਬਿੰਗ ਗਿਆ ਉਹ ਫਾੜ ਬਹੁਤ ਯਾਰ ਐ ਹੋਰ ਸ਼ੀਟ ਬੋ ਆਂਤਰਾ ਦੇ ਜਦ ਤੇ ਲਿਖੇ ਹੋਊ ਕੁੜੀ ਹੋਣਾ ਨਹੀਂ ਟਾਣੇ ਵਾਲੇ ਨਹੀਂ ਲੱਗੇ ਹੁਣ ਤੇ ਨਹੀਂ ਜਾਣਦੇ ਪਹਿਲਾਂ ਜਿਹੜੇ ਵੇਖ ਗੂਗੇ ਲੱਗੇ ਹੁਣ ਤੇ ਲੱਗੇ ਫਿਰੋਤੇ ਦੋਵੇਂ ਬੋ ਉਹ ਜਿਹੜੀ ਬੈਟਰੀ ਲੱਗੀ ਹੈ ਉਹ ਜਿਹੜੀ ਨਵੀਂ ਵੀ ਮੰਨੀ ਸਰ ਹੈ ਕੋਈ ਨਾਟ ਬਟ ਐਸਪਰ ਐਸ ਦਿ ਲੋਕ ਟ੍ਰਾਈ ਟੂ ਹਾਂ ਭਾਜੀ ਆਪ ਲੋਕੋ ਨੇ ਕੀ ਦੇਖਿਆ ਕੱਲ ਅੱਜ ਕੋੜਦੇ ਆਏ ਇੱਕ ਜਹਾਜ਼ ਵੀ ਆਇਆ ਤੇ ਉਡਰੋਂ ਜਾਇਆ ਇੱਕ ਹੀ ਆਇਆ ਤੇ ਆਵਾਜ਼ ਆਈ ਅਸ ਮੈਂ ਹੀ ਹੈਗਾ ਕੋਈ ਗੱਲ ਬਾਤ ਜੰਗਾ ਬਾਤ ਫਿਰ ਉਹ ਘੁੰਮ ਗਿਆ ਵਾ ਪੰਡਿਤ ਕਮੇਟੀ ਫੇਰ ਬੜੀ ਆਵਾਜ਼ ਆ ਗਈ ਫੇਰ ਇਧਰੋਂ ਉਹਨਾਂ ਦੀ ਆਵਾਜ਼ ਆ ਗਈ ਭਰਾਤ ਹੋਇਆ ਲੈ ਲੈ ਦੂਰੀ ਚੜ ਕੇ ਵੇਖਿਆ ਤੇ ਆ ਗੱਲ ਲੱਗੀ ਉਹ ਲੋੜ ਮੈਂ ਨਾ ਬਾਤ ਆ ਤੁਸੀਂ ਆਪ ਉੱਠ ਗਏ ਤਾਂ ਉੱਥੇ ਜਾਗੇ ਇਧਰ ਵੀਰੇ ਲਾਈਟ ਆ ਗਈ ਸ਼ੈਡੋ ਆ ਰਹੀ ਹੈ ਨੁਕਸਾਨ ਤੇ ਹੋ ਸਕਦਾ ਜੇ ਆ ਡੇਰੇ ਤੇ ਸਾਹਮਣੇ ਐਂਡ ਦੈਟ ਇਜ਼ ਵਾਈ एवरीवन ਕੇਮ ਡਾਊਨ ਇਫ ਆਈ ਕੈਨ ਰਿਕਵੈਸਟ ਮੈਂ ਕੈਨ ਰਿਕਵੈਸਟ ਟੂ ਸ਼ੋ ਯੂ ਦ ਵਿਜ਼ੂਅਲ ਸਰਾਊਂਡ ਯੂ نو ਦ ਇੰਟਾਇਰ ਸਟ੍ਰੀਟ ਯੂ ਕੈਨ ਸੀ ਗੋਰਾ ਦ ਇੰਟਾਇਰ ਸਟ੍ਰੀਟ ਵਾਸ ਔਨ ਫਾਇਰ ਦਿਸ ਮਾਰਨਿੰਗ ਬਾਈ ਦ ਇੰਡੀਅਨ ਆਰਮੀ ਫੋਰਸਸ ਯੂ نو ਐਸ ਫਾਰ ਐਸ ਸਿንስ ਲਾਸਟ 12 ਆਵਰਸ ਆ ਕੰਸਰਨ ਗੋਰਾ ਲਾਸਟ ਈਵਨਿੰਗ ਐਟ ਲੀਸਟ 15 ਟੂ 18 ਡਰੋਨਸ ਵਿਚ ਵੇਰ ਨਾਟ ਓਨਲੀ ਸਟਾਈਟਡ ਅਰਾਊਂਡ ਦੀ ਸੰਸਕ੍ਰਿਤਿਕ ਏਰੀਆ ਸੋ ਸਮਝਦਾ ਮੇਰਾ ਨਾਮ ਗੁਰਸਾਹਿਬ ਸਿੰਘ ਸਰਪੰਚ ਮਜੂਦਾ ਪਿੰਡ ਰਾਣੇਵਾਲੀ ਤੋਂ ਇਹ ਜੋ ਅਵਾਰਦਾਤ ਸਵੇਰੇ 5 ਵਜੇ ਦੇ ਕਰੀਬ ਇਹ ਡਰੋਨ ਜਿਹੜਾ ਬਲਾਸਟ ਹੋਇਆ ਬਲਾਸਟ ਹੁੰਦਿਆਂ ਸਾਰੀ ਇੱਥੇ ਇਹ ਪਿਆਲੇ ਦਾ ਰਕਬਾ ਸੀ ਜ਼ਮੀਨ ਦਾ ਕਣਕ ਵਾਲੀ ਇਹ ਜਿਹੜੀ ਨਾਲ ਉਹਨੂੰ ਅੱਗ ਲੱਗੀ ਹੈ ਅੱਗ ਲੱਗਦਿਆਂ ਸਾਰ ਫਿਰ ਇੱਕ ਬਲਾਸਟ ਹੋਇਆ ਲਾਸ਼ ਹੁੰਦੇ ਸਾਰੇ ਉਹ ਜਿਹੜਾ ਡਰੋਨ ਆ ਇੱਕ ਸੈਟਿੰਗ ਪਿਆ ਸਾਰੇ ਬਾਕੀ ਸਾਰੇ ਪਾੜ ਜਿਹੜੇ ਆ ਉਹਦੇ ਖਿਲਰ ਚੁਕੇ ਸੀ ਅਸੀਂ ਮੌਕੇ ਤੇ ਆਇਆ ਫਿਰ ਪ੍ਰਸ਼ਾਸਨ ਨੂੰ ਫੋਨ ਕੀਤਾ ਪ੍ਰਸ਼ਾਸਨ ਪਹੁੰਚਿਆ ਇਥੇ মিডিਆ ਪਹੁੰਚਿਆ 에ਅਰ ਫੋਰਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਪਹੁੰਚੇ ਜੋ ਇਹ ਨੁਕਸਾਨ ਹੋਣ ਦਾ ਇਹ ਵੱਡਾ ਕਾਰਨ ਬਣ ਸਕਦਾ ਜੇ ਕਿਸੇ ਕਰਦੇ ਉੱਤੇ ਡਿੱਗਦਾ ਜੀ ਇੰਨਾ ਕੀ ਰੱਬ ਦਾ ਸ਼ੁਕਰ ਹੈ ਵੀ ਇਹ ਵੇਲੇ ਜਗਾ ਇਹ ਡਰੋਨ ਆ ਡਿੱਗਾ ਹੈ ਇਹਨਾਂ ਦੇ ਦੋਵਾਂ ਦੇਸ਼ਾਂ ਦੀ ਜਿਹੜੀ ਜੰਗ ਹੋ ਰਹੀ ਹੈ ਇਹ ਤਾਂ ਸਿੱਧਾ ਲੜਾਈ ਤਾਂ ਜਿਹੜੇ ਜਿਹੜਾ ਕੋਈ ਵੀ ਯੁੱਧ ਹੁੰਦਾ ਹੈ ਨਾ ਯੁੱਧ ਦੋਵਾਂ ਤਰ੍ਹਾਂ ਵਾਸਤੇ ਮਾੜਾ ਹੁੰਦਾ ਇਹ ਨਹੀਂ ਕਹਿ ਸਕਦੇ ਆਂ ਵੀ ਇੱਕ ਘਰ ਵਾਸਤੇ ਚੰਗਾ ਤੇ ਦੂਜੇ ਘਰ ਵਾਸਤੇ ਮਾੜਾ ਇਹ ਦੋਵਾਂ ਘਰਾਂ ਵਾਸਤੇ ਇਹ ਯੁੱਧ ਜਿਹੜਾ ਮਾੜਾ ਹੈ ਮਾਝੇ ਬੰਦਾ ਮਰਨਾ ਉਹਨਾਂ ਦਾ ਵੀ ਬੰਦੇ ਹੀ ਮਾਰਨੇ ਤੇ ਸਾਡੇ ਵੀ ਬੰਦੇ ਹੀ ਮਾਰਨੇ ਇਨਸਾਨੀਅਤ ਇਨਸਾਨੀਅਤ ਤੇ ਪਹਿਲੀ ਗੱਲ ਤੇ ਜੰਗ ਹੋਣਾ ਹੀ ਨਹੀਂ ਚਾਹੀਦਾ ਇਹਨੂੰ ਸਮਝੋਤਾ ਹੋਣਾ ਚਾਹੀਦਾ ਹੈ ਇਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਜ਼ਿਆਦਾ ਆਮ ਲੋਕ ਦਹਿਸਤ ਵਿੱਚ ਪਏ ਆ ਨਾ ਕੋ ਕਾਰੋਬਾਰ ਕਰ ਸਕਦੇ ਇਹਨਾਂ ਨਾਲ ਗੱਲ ਕਰ ਸਕਦੇ ਹਾਂਜੀ ਭਾਜੀ ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕੀ ਗੱਲ ਹੈ ਮੇਰਾ ਨਾਮ ਮੇਜਰ ਸਿੰਘ ਆ ਮੇਰਾ ਪਿੰਡ ਰਾਣੇਵਾਲੀ ਆ ਕੀ ਕਿਹਾ ਹੋਇਆ ਹੈ ਯਾਰ ਇਹ ਤਕਰੀਬਨ 5 ਵਜੇ ਨਾ ਇੱਥੇ ਆਪਣਾ ਡਿੱਗਾ ਡਰੋਨ ਟਾਈਪ ਹੁਣ ਇਹਦੇ ਵਿੱਚ ਅਸੀਂ ਅਸਲੀ ਬਾਰੇ ਜਾਣਦੇ ਨਹੀਂ ਕੀ ਹੋ ਸਕਦਾ ਕੀ ਨਹੀਂ ਆ ਹੈ ਇਹ ਡਿੱਗਾ ਵਾ ਮਤਲਬ ਹਿਲਜੁਲ ਵੀ ਹੋਣ ਢਈ ਆ ਆਪਣੀ ਮਰਜ਼ੀ ਨਾਲ ਕੋਈ ਸਿਸਟਮ ਜਿਹੜਾ ਇੰਡੀਆ ਦਾ ਆਇਆ ਉਹ ਤੇ ਡੇਗ ਨਹੀਂ ਸਕਦਾ ਬਾਹਰੋਂ ਕੋਈ ਆਇਆ ਵਾ ਔਰ ਲੈnde ਪੰਜਾਬ ਵੱਲੋਂ ਇਹਦੀ ਆਵਾਜ਼ ਵੀ ਆਈ ਆ ਬੜੀ ਆਵਾਜ਼ ਆਈ ਸ਼ਾਂਜ ਜਦਾਂ ਯਾਹ ਜਾਂਦਾ ਵਾ ਇੱਥੇ ਆਏ ਜਦੋਂ ਟੱਕ ਲੱਗਾ ਟੱਚ ਕੀਤਾ ਵਾ ਜੰਪ ਜਾ ਮਾਰਿਆ ਇਹਦੇ ਵਿੱਚੋਂ ਹੀ ਅਗੁੱਗਦੀ ਲੱਗੀ ਆ ਜੋ ਜੇ ਆਗ ਲੱਗੀ ਆ ਉਸ ਦੀ وجہ سے ਲੱਗੀ ਆ ਪਹਿਰੇ ਲੱਗੀ ਉਹਦੀ ਵਜ੍ਹਾ ਨਾਲ ਲੱਗੀ ਆ ਇੱਥੇ ਪਹਿਲਾਂ ਤਾਂ ਕੋਈ ਚੱਕਰ ਹੀ ਨਹੀਂ ਆ ਆ ਸਭ ਨੂੰ ਇਹਨਾਂ ਨੇ ਕਿਹਾ ਲੱਗਦਾ ਆਪਕੋ ਕਿੰਨਾ ਨੁਕਸਾਨ ਹੋਇਆ ਦਰਮਿਆਨ ਨੁਕਸਾਨ ਵੇਖੋ ਜ ਉਹਨਾਂ ਘਰਾਂ ਦੇ ਜਿੱਥੇ ਪੈਂਦਾ ਉਹਦੇ ਘਰ ਨੇ ਮੇਰੇ ਸੱਦੇ ਪਾਸੇ ਉੱਥੇ ਵੀ ਤਕਰੀਬਨ 14-15 ਜੀ ਹੋਣਗੇ ਛੋਟੇ ਛੋਟੇ ਹੈ ਚਾਰ ਘਰ ਨੇ ਇਧਰ ਵੀ ਤਕਰੀਬਨ ਆ ਪਠਿਆਲਿਆ ਇਧਰੋਂ ਬਾਹਰ ਦੇ ਲੋਕ ਰਹਿੰਦੇ ਆ ਵੀ ਲੋਕ ਇਹਨਾਂ ਦੀਆਂ ਝੁੱਗੀਆਂ ਦੇ ਜਿੱਥੇ ਪੈਂਦਾ ਤੇ ਇਹ ਬਾਰੀ ਉਹ ਦੇਖ ਲਓ ਜਿਹੜਾ ਆਪਣਾ ਪਹਿਨ ਗੰਭੀ ਖੰਮਲਾ ਆਇਆ ਸੀ ਉਹ ਦੇਖੋ ਜੀ ਮਤਲਬ ਉਹਨਾਂ ਦਾ ਜੇ ਵੇਖੀਏ ਤੇ ਸਿੱਧਾ ਰਸਤਾ ਜਿਹੜਾ ਜੰਗਲਾਂ ਦੇ ਰਾਹੀ ਆ ਉਹ 100 ਕਿਲੋਮੀਟਰ ਦੇ ਆਸ-ਪਾਸ ਹੋਣਾ ਵਾ ਜੇ ਉਹ ਪੂੰਦੀ ਆਉਂਦੇ ਤੇ ਘਟਿਆ ਉਹ ਉਧਰ ਦੀ ਆ ਕੇ ਉਹਨਾਂ ਦੇ ਜਿਹੜੇ ਮਿਲਟਨ ਤਿਆਰ ਕੀਤੇ ਨੇ ਉਹ ਇੱਥੇ ਆ ਕੇ ਤੇ ਨੁਕਸਾਨ ਕਰਦੇ ਉਸੇ ਰਸਤੇ ਵਾਪਸ ਚਲੇ ਜਾਂਦੇ ਨੇ ਖੜੇ ਜਾਂਦੇ ਨਹੀਂ ਐ ਤੇ ਉਹ ਇਦਾਂ ਦਾ ਇਹ ਮਤਲਬ ਕੀ ਆ ਕੇ ਦੋਵੇਂ ਪਰਿਵਾਰ ਨੇ ਦੋਵੇਂ ਦੇ ਅਸ਼ੇ ਸਮਝੌਤਾ ਕਰ ਲੈਣਾ ਆਰਾਮ ਦੇ ਨਾਲ ਰਹਿਣ ਰੋਟੀ ਪਾਣੀ ਆਪਣਾ ਸ਼ਗਨ ਦੁਨੀਆ ਵਸਣ ਦੀ ਵਸਦੀ ਰਹੇ ਜਿਹੜਾ ਮੇਨ ਜਿਹੜਾ ਪਾਣੀ ਪੂਣੀ ਜਿਹੜਾ ਇਹਨਾਂ ਦਾ ਰੋਕਿਆ ਸੀ ਪਾਣੀ ਹੁਣ ਇਹ ਤਾਂ ਪਤਾ ਨਹੀਂ ਕਿਉਂ ਰੋਕਿਆ ਸੀ ਤੇ ਤੁਹਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ जॾहिं केॾा रोटी पाण रुकजे वेखो फिरो गुषे त हूंदा